ਸਤਿ ਸ੍ਰੀ ਅਕਾਲ, ਸਲਾਮ, ਅਦਾਬ, ਨਮਸਕਾਰ, ਰਾਮ ਰਾਮ। ਕੀ ਹਾਲ ਚਾਲ ਬਈ ਮਿੱਤਰ ਪਿਆਰਿਓ? ਆਜੋ ਫਿਰ ਲਾਈਵ ਕਰਦੇ ਆਂ ਗੱਲਬਾਤ। ਜੁੜ ਜੋ ਹੌਲੀ ਹੌਲੀ ਸਾਰੇ ਵੀਰ ਭਰਾ। ਆਜੋ ਮਿੱਤਰ ਪਿਆਰਿਓ, ਫਿਰ ਕਰਦੇ ਆਂ ਲਾਈਵ ਗੱਲਬਾਤ। ਦੇਖਦੇ ਆਂ ਸਭ ਤੋਂ ਪਹਿਲਾਂ ਕੌਣ ਜੁੜਦਾ। ਆਜੋ ਆਜੋ ਮਿੱਤਰ ਪਿਆਰਿਓ, ਆਜੋ ਫਿਰ ਕਰਦੇ ਆਂ ਗੱਲਬਾਤ ਸਾਰਿਆਂ ਦੇ ਨਾਲ। ਲਾਈਵ ਚੱਲਦੀ ਪਈ ਆ, ਲਾਈਵ ਚੱਲਦੀ ਨੂੰ ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਦੇਖ ਰਹੇ ਜੇ ਲਾਈਵ। ਕਮੈਂਟ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਜੁੜੇ ਜੇ, ਕਿਹੜਾ ਕਿਹੜਾ ਤੁਹਾਡਾ ਪਿੰਡ ਆ, ਕਿਹੜਾ ਕਿਹੜਾ ਏਰੀਆ ਤੁਹਾਡਾ, ਇਹ ਜ਼ਰੂਰ ਦੱਸਿਓ। ਦੋ ਜਾਣੇ ਜੁੜ ਗਏ ਆ, ਕਮੈਂਟ ਕਰਕੇ ਆਪਣਾ ਪਿੰਡ ਸ਼ਹਿਰ ਜ਼ਰੂਰ ਦੱਸਿਓ ਵੀ ਕਿੱਥੋਂ ਕਿੱਥੋਂ ਦੇਖਦੇ ਪਏ ਜੇ। ਆਜੋ ਆਜੋ ਮਿੱਤਰ ਪਿਆਰਿਓ, ਆਜੋ। ਹਾਰਸ ਕੰਟੈਂਟ ਵਾਈਲਡ ਹਾਰਸ ਦਿੱਲੀ ਤੋਂ ਵੇਖਣ ਡਏ ਆ ਜੀ, very good, very good. Video ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰੀ ਜਾਇਓ, ਇਹਦੇ ਨਾਲ ਵੀਡੀਓ ਫਿਰ ਆਟੋਮੈਟਿਕ ਸ਼ੇਅਰ ਹੋ ਜਾਂਦੀ ਆ। ਬਹੁਤ ਬਹੁਤ ਧੰਨਵਾਦ ਵੀਰ ਜੀ, ਦਿੱਲੀ ਤੋਂ ਦੇਖ ਰਹੇ ਜੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਕੀ ਮਾਹੌਲ ਚਾਲ ਆ ਦਿੱਲੀ ਦਾ, ਠੀਕ ਠਾਕ ਆ? ਚਾਰ ਜਾਣੇ ਆ ਗਏ, ਆ ਜਾਓ ਆ ਜਾਓ ਸਾਰੇ ਆ ਜਾਓ ਇੱਕ ਵਾਰ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਮੈਂਟ ਕਰੀ ਜਾਓ, ਆਪੋ ਆਪਣਾ ਜ਼ਿਲ੍ਹਾ ਦੱਸੀ ਜਾਓ ਵੀ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਜੁੜੇ ਜੇ। ਅਸੀਂ ਵੀਰ ਜੀ ਤਰਨਤਾਰਨ ਤੋਂ ਆ, ਜ਼ਿਲ੍ਹਾ ਤਰਨਤਾਰਨ, ਪਿੰਡ ਸਾਡਾ ਫਤਿਹਾਬਾਦ। ਚਾਰ ਜਾਣੇ ਆ ਸਾਰੇ, ਇੱਕ ਵੀਰ ਕਮੈਂਟ ਕਰਦਾ ਪਿਆ, ਸਾਰੇ ਕਰੋ, ਪਤਾ ਲੱਗ ਜੇ ਵੀ ਕੌਣ ਕਿੱਥੋਂ ਕਿੱਥੋਂ ਦੇਖ ਰਿਹਾ। ਵੈਰੀ ਗੁੱਡ, ਵੈਰੀ ਗੁੱਡ, ਹੁਣ ਬਣੀ ਗੱਲ। 10 ਜਾਣੇ ਆ ਗਏ ਆ ਮੇਰੇ ਭਰਾ ਜਿਹੜੇ ਆ, 10 ਜਾਣੇ ਜੁੜ ਗਏ ਆ, ਪਰ ਅਜੇ ਤੱਕ ਕਿਸੇ ਨੇ ਲਾਈਕ ਵਾਲਾ ਬਟਨ ਨਹੀਂ ਦੱਬਿਆ। ਲਾਈਕ ਜ਼ਰੂਰ ਕਰੀ ਜਾਓ, ਲਾਈਕ ਦੇ ਨਾਲ YouTube video automatic share ਕਰ ਦਿੰਦਾ, ਤੁਹਾਨੂੰ ਸ਼ੇਅਰ ਕਰਨ ਦੀ ਲੋੜ ਨਹੀਂ ਪੈਂਦੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤ ਵਧੀਆ, ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜੇ ਵੀਰ ਲਾਈਵ ਦੇ ਨਾਲ ਜੁੜੇ ਆ, ਦੇਖਦੇ ਪਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡਾ ਵੀ ਤਰਨ ਤਾਰਨ ਹੈ, ਪਰ ਰਹਿੰਦੇ ਅਸੀਂ ਦਿੱਲੀ ਆ। ਠੀਕ ਹੈ ਵੀਰ ਜੀ, ਠੀਕ ਹੈ। ਆਪਣੇ YouTube channel ਦਾ ਨਾਂ ਸਹੀ ਕਰੋ, ਆਪਣੇ ਨਾਮ ਤੇ ਰੱਖੋ YouTube channel ਦਾ ਨਾਮ। ਬਾਕੀ ਕੱਲ੍ਹ ਮੈਂ ਇੱਕ ਵੀਡੀਓ ਦੇਖਦਾ ਪਿਆ ਸੀ, ਕੱਲ੍ਹ ਇੱਕ ਵੀਡੀਓ ਦੇਖੀ ਮੈਂ, ਇੱਕ ਮੁੰਡਾ ਆਪਣੀ ਮਾਂ ਨੂੰ ਕੁੱਟ ਰਿਹਾ, ਬਹੁਤ ਜ਼ਿਆਦਾ ਕੁੱਟ ਰਿਹਾ। ਅੱਜ ਕੱਲ੍ਹ ਨੌਜਵਾਨ ਜਿਹੜੇ ਆ, ਇਹ ਮਾਂ ਪਿਓ ਦੀ ਸੇਵਾ ਤੇ ਕੀ ਕਰਨੀ ਆ, ਮਾਂ ਪਿਓ ਨੂੰ ਕੁੱਟ-ਕੁੱਟ ਕੇ ਜਲੀਲ ਕਰਦੇ ਆ। ਬਹੁਤ ਮਾੜੀ ਗੱਲ ਆ, ਨਿੰਦਣ ਵਾਲੀ ਗੱਲ ਆ। ਧੰਨਵਾਦ ਵਾਈਲਡ ਹਾਰਸ ਜੀ, ਧੰਨਵਾਦ। ਮੈਂ ਕੋਠੇ ਤੇ ਚੜ੍ਹਿਆ, ਤੁਹਾਨੂੰ ਸਾਰੀ ਲੋਕੇਸ਼ਨ ਦਿਖਾਉਣਾ। ਵੇਖ ਲਓ, ਚੈੱਕ ਕਰੋ ਇੱਕ ਵਾਰ। ਆਹ ਸਾਡੇ ਘਰ ਆ ਸਾਰਿਆਂ ਦੇ, ਚਾਚੇ ਤਾਇਆਂ ਦੇ, ਸਾਰਿਆਂ ਦੇ ਸਾਡੇ ਘਰ ਆ ਇਹ। ਮੈਂ ਹੈਰਾਨੀ ਇਸ ਗੱਲ ਦੀ ਆ ਵੀ 20 ਜਾਣੇ ਜੁੜੇ ਆ, 33 ਜਾਣੇ ਜੁੜ ਗਏ ਆ, ਪਰ ਅਜੇ ਤੱਕ ਕਿਸੇ ਨੇ ਕਮੈਂਟ ਨਹੀਂ ਕੀਤਾ। ਸਿਰਫ ਇੱਕ ਵੀਰ ਕਮੈਂਟ ਕਰਦਾ ਪਿਆ। ਉਹ ਵੀਰੋ, ਸਾਰੇ ਜਾਣੇ ਦੱਸੋ ਵੀ ਕਿੱਥੋਂ ਕਿੱਥੋਂ ਦੇਖਦੇ ਪਏ ਜੇ ਲਾਈਵ, ਕਿੱਥੋਂ ਕਿੱਥੋਂ ਜੁੜੇ ਜੇ। ਆਹ ਸਾਡੇ ਘਰ ਆ, ਤੁਹਾਨੂੰ ਸਾਰਿਆਂ ਨੂੰ ਮੈਂ ਘਰ ਵਿਖਾ ਤੇ ਵੇਖੋ ਕਿੱਡੀ ਸੋਹਣਾ ਵਿਊ ਆ। ਕਿਸੇ ਵੀ YouTube ਵਾਲੇ ਮੈਂਬਰ ਨੇ ਤੁਹਾਨੂੰ ਅੱਜ ਤੱਕ ਇਹੋ ਜਿਹਾ ਵਿਊ ਨਹੀਂ ਦਿਖਾਇਆ ਹੋਣਾ। ਆਹ ਪੁਰਾਣੇ ਘਰ ਆ, ਇੱਧਰ ਵੀ ਦਿਖਾਉਣਾ ਤੁਹਾਨੂੰ ਸਾਰੇ। ਕਿਆ ਬਾਤ ਹੈ, ਬਹੁਤ ਸੋਹਣਾ ਦ੍ਰਿਸ਼ ਆ ਜੀ, ਬਹੁਤ ਸੋਹਣਾ ਦ੍ਰਿਸ਼ ਆ। ਆਹ ਸਾਡਾ ਡੌਗ ਬੱਝਾ। Hello, hello. ਆਜੋ, ਆਜੋ, ਸਾਰੇ ਜਾਣੇ ਆਜੋ ਇੱਕ ਵਾਰ। 36 ਜਾਣੇ ਜੁੜ ਗਏ ਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰੀ ਜਾਓ ਤਾਂ ਜੋ ਕਿ ਹੋਰ ਵੀਰ ਭਰਾ ਜੁੜ ਸਕਣ। ਤੇ ਵੀਰਾਂ ਨੂੰ ਬੇਨਤੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਲਾਈਕ ਅਜੇ ਤੱਕ ਕਿਸੇ ਨੇ ਨਹੀਂ ਕੀਤਾ, ਬੜੀ ਮਾੜੀ ਗੱਲ ਆ। ਸਾਡੇ ਪੰਜਾਬੀ ਪੰਜਾਬੀਆਂ ਦੀ ਸਪੋਰਟ ਕਰਦੇ ਹੀ ਨਹੀਂਗੇ। ਭਈਏ ਇੱਕ ਦੂਜੇ ਦੀ ਸਪੋਰਟ ਕਰਦੇ ਆ, ਉਹਨਾਂ ਦੇ ਫੋਲੋਅਰ ਵੀ ਮਿਲੀਅਨ ਦੇ ਵਿੱਚ ਆ। ਸਾਡੇ ਪੰਜਾਬੀ ਇਹ ਕਹਿੰਦੇ ਆ ਵੀ ਯਾਰ ਅਸੀਂ ਬੰਦੇ ਨੂੰ ਲਾਈਕ ਕਿਉਂ ਕਰੀਏ? ਅਗਰ ਤੁਸੀਂ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਹੁੰਦੇ ਜੇ, ਮੇਰੀ ਲਾਈਵ ਤੁਹਾਨੂੰ ਚੰਗੀ ਲੱਗਦੀ ਹੈ, ਕਰ ਦਿਆ ਕਰੋ ਲਾਈਕ, ਕਿੱਡੀ ਕੁ ਗੱਲ ਆ। ਆਪਣੇ ਪੰਜਾਬੀ ਭਰਾਵਾਂ ਨੂੰ ਸਪੋਰਟ ਕਰਿਆ ਕਰੋ ਭਰਾਵੋ। ਰਠੌਰ ਸਾਹਿਬ ਆ ਗਏ ਆ। किधर से भाई? ਰਠੌਰ ਸਾਹਿਬ ਜੀ, ਪੰਜਾਬੀ ਚ ਲਿਖੋ, ਕੀ ਲਿਖਿਆ ਤੁਸੀਂ? किधर से भाई ਰਠੌਰ?
ਆਜੋ ਫਿਰ ਮਿੱਤਰ ਪਿਆਰਿਓ, ਆਜੋ, ਤੁਹਾਡੇ ਕਮੈਂਟ ਪੜ੍ਹਦੇ ਆਂ ਵੀ ਕੌਣ ਕਿੱਥੋਂ ਕਿੱਥੋਂ ਜੁੜਿਆ। ਕਰੇਜੀ 420, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ ਬ੍ਰਦਰ, ਹਰ ਹਰ ਮਹਾਦੇਵ। ਕਰੇਜੀ 420, ਨਾਮ ਹੀ ਬੜੇ ਠੋਕ ਠੋਕ ਵਜਾ ਵਜਾ ਰੱਖੇ ਆ। ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ ਤੁਹਾਡਾ ਸਾਰਿਆਂ ਦਾ। ਕਮੈਂਟ ਜ਼ਰੂਰ ਕਰੋ ਤੇ ਦੱਸੋ ਵੀ ਕਿਹੜਾ ਪਿੰਡ, ਕਿੱਥੋਂ ਜੁੜੇ ਜੇ ਤੁਸੀਂ ਮੇਰੇ ਨਾਲ, ਤੇ ਮੈਂ ਤੁਹਾਡੇ ਕਮੈਂਟ ਰੀਡ ਕਰਦਾ ਆ। ਨਾਲ ਦੀ ਨਾਲ ਕਮੈਂਟ ਕਰੀ ਜਾਓ, ਦਫਾ ਕਰੋ ਲਾਈਕ ਕਰਨਾ ਨਹੀਂ ਕਰਨਾ, ਕਮੈਂਟ ਕਰਕੇ ਆਪਣਾ ਦੱਸੋ ਵੀ ਕਿਹੜੇ ਪਿੰਡੋਂ ਜੁੜੇ ਜੇ, ਕਿਹੜਾ ਸ਼ਹਿਰ ਹੈ ਆਪਣਾ, ਕਿੱਥੋਂ ਦੇਖਦੇ ਪਏ ਜੇ ਲਾਈਵ। ਵਾਹਿਗੁਰੂ ਵਾਹਿਗੁਰੂ। ਅਜੇ ਤਿੰਨ ਚਾਰ ਜਾਣਿਆਂ ਨੇ ਕਮੈਂਟ ਕੀਤੇ ਸਿਰਫ। ਚਲੋ ਠੀਕ ਹੈ ਬ੍ਰਦਰ, ਅੱਜ ਦੇ ਲਈ ਇੰਨਾ ਹੀ, ਕਿਉਂਕਿ ਭਰਾ ਜਿਹੜੇ ਆ ਕਮੈਂਟ ਤੇ ਕਰਦੇ ਨਹੀਂ, ਕਮੈਂਟ ਕਰਨਗੇ ਤੇ ਪਤਾ ਲੱਗੂਗਾ ਵੀ ਕੌਣ ਕਿੱਥੋਂ ਕਿੱਥੋਂ ਜੁੜਿਆ। ਸਾਰੇ ਦੇਖੀ ਜਾਂਦੇ ਆ ਲਾਈਵ। ਚਲੋ ਵਧੀਆ ਗੱਲ ਹੈ, ਦੇਖੋ ਲਾਈਵ ਤੁਸੀਂ, ਪਰ ਉਹਦੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰੋ ਤੇ ਦੱਸੋ ਸਾਨੂੰ ਕੌਣ ਕਿੱਥੋਂ ਕਿੱਥੋਂ ਦੇਖਦਾ ਪਿਆ, ਕਿੱਥੋਂ ਕਿੱਥੋਂ ਜੁੜਿਆ। ਠੀਕ ਹੈ ਬ੍ਰਦਰ, ਚਲੋ ਠੀਕ ਹੈ, ਅੱਜ ਦੇ ਲਈ ਇੰਨਾ ਹੀ। ਵੈਸੇ ਲਾਈਵ ਹੋਇਆ ਹਾਂ, ਮੈਂ ਕਿਹਾ ਚਲੋ ਭਰਾਵਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਭਰਾ ਲਾਈਵ ਦੇ ਵਿੱਚ ਆਉਣਗੇ ਤੇ ਗੱਲਬਾਤ ਕਰਾਂਗੇ, ਪਰ ਭਰਾ ਜਿਹੜੇ ਆ ਉਹ ਕਮੈਂਟ ਹੀ ਨਹੀਂ ਕਰਦੇ ਤੇ ਹੁਣ ਕੀ ਕੀਤਾ ਜਾਵੇ ਫਿਰ। ਵੇਖੀ ਜਾ ਰਹੇ ਆ ਤੇ ਕਮੈਂਟ ਨਹੀਂ ਕਰਦੇ ਪਏ। ਮੇਰੇ ਵੱਲੋਂ ਜਿਹੜੇ ਮੇਰੇ ਚੈਨਲ ਦੇ ਨਾਲ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਇਦਾਂ ਹੀ ਪਿਆਰ ਕਰਦੇ ਰਹੋ, ਪਿਆਰ ਬਣਾਈ ਰੱਖੋ। ਤੇ ਜੇ ਕਿਸੇ ਵੀਰ ਦਾ ਚੈਨਲ, ਜੇ ਕਿਸੇ ਨੇ ਪ੍ਰਮੋਟ ਕਰਵਾਉਣਾ ਚੈਨਲ, ਜੇ ਕਿਸੇ ਨੇ ਕਿਸੇ ਵੀ ਤਰੀਕੇ ਦੀ ਆਪਾਂ ਨੂੰ ਹੈਲਪ ਚਾਹੀਦੀ ਆ, ਆਪਾਂ ਦੱਸਾਂਗੇ ਸਾਰੀ ਗੱਲਬਾਤ ਵੀ YouTube ਤੇ ਕਿੱਦਾਂ ਆਪਾਂ ਜੁੜਨਾ ਆ, ਕਿੱਦਾਂ ਵਿਊ ਆ ਸਕਦੇ ਆ, ਕਿੱਦਾਂ ਨਹੀਂ ਆ ਸਕਦੇ, ਇਹ ਸਾਰੀ ਗੱਲਬਾਤ ਦੱਸਾਂਗੇ। ਧੰਨਵਾਦ। ਸਭ ਤੋਂ ਪਹਿਲਾਂ ਲਾਈਕ ਜਿਹਨੇ ਕੀਤਾ ਉਹਦਾ ਬਹੁਤ ਬਹੁਤ ਧੰਨਵਾਦ। ਥੱਲੇ ਕਮੈਂਟ ਕਰਕੇ ਦੱਸੋ ਵੀ ਲਾਈਕ ਕਿਹਨੇ ਕੀਤਾ। ਆਜੋ ਆਜੋ ਮੇਰੇ ਵੀਰ, ਕਮੈਂਟ ਕਰਕੇ ਆਜੋ ਥੱਲੇ। 41 ਜਾਣੇ ਦੇਖਦੇ ਪਏ ਆ, ਬਹੁਤ ਬਹੁਤ ਧੰਨਵਾਦ। 41 ਜਾਣੇ, 38 ਜਾਣੇ ਹੋ ਗਏ ਹੁਣ।
ਦੋ ਲਾਈਕ, ਵਾਹ ਜੀ ਵਾਹ, ਚੱਲਦੀ ਵੀਡੀਓ 'ਚ ਦੋ ਲਾਈਕ ਹੋ ਗਏ ਆ, ਇੰਨਾ ਹੀ ਬਹੁਤ ਆ। ਜਿਹੜੇ ਪਿਆਰ ਬਖਸ਼ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ। ਇੱਕ ਵਾਰ ਇੰਨਾ ਦੱਸ ਦਿਓ, ਮੇਰੀ ਆਵਾਜ਼ ਠੀਕ ਆ ਰਹੀ ਆ, ਫੋਟੋ ਆਵਾਜ਼ ਠੀਕ ਆ ਰਹੀ ਆ, ਇਹ ਦੱਸ ਦਿਓ ਮਾੜਾ ਜਿਹਾ। ਕਮੈਂਟ ਕਰਕੇ ਦੱਸ ਦਿਓ, ਜਿਹੜੇ ਵੀਰ ਦੇਖਦੇ ਪਏ ਆ, ਕਮੈਂਟ ਕਰਕੇ ਦੱਸ ਦਿਓ ਫੋਟੋ ਆਵਾਜ਼ ਕਲੀਅਰ ਆ ਰਹੀ ਆ। ਆਹੋ ਠੀਕ ਆ, ਬਹੁਤ ਬਹੁਤ ਧੰਨਵਾਦ। ਅਖੇ ਨਾਂ ਬੜਾ ਪੜ੍ਹਨਾ ਔਖਾ ਤੇਰਾ, ਨਾਂ ਸਹੀ ਰੱਖ ਮੇਰਾ ਭਰਾ। ਜੇ ਸਪੋਰਟ ਕਵੇਂਗਾ ਤੇ ਤੈਨੂੰ ਸਪੋਰਟ ਵੀ ਕਰ ਦਾਂਗੇ। ਮੇਰੇ ਹੋਰ ਵੀ ਦੋ ਤਿੰਨ ਚੈਨਲ ਆ, ਉਹਨਾਂ ਦੇ ਉੱਤੇ ਵੀ ਤੇਰਾ ਚੈਨਲ ਪ੍ਰਮੋਟ ਕਰ ਦਾਂਗੇ, ਪਰ ਗੱਲ ਇਹ ਆ ਵੀ ਨਾਮ ਸਹੀ ਰੱਖੋ। ਓਕੇ ਬ੍ਰਦਰ, ਠੀਕ ਹੈ, ਲਵ you ਹੋ ਗਿਆ ਸਾਰਿਆਂ ਨਾਲ। ਤੇ 10 ਮਿੰਟ ਹੋ ਗਏ ਆ, ਇੰਨਾ ਹੀ ਬਹੁਤ ਆ। ਮੁੜ ਕੇ ਇੱਕ ਕਮੈਂਟ ਆ ਗਿਆ, ਚੱਲ ਇਹ ਪੜ੍ਹ ਲੈਂਦੇ ਆਪਾਂ। ਲਵਪ੍ਰੀਤ ਸਿੰਘ ਵੀਰ ਜੀ, ਲਵਪ੍ਰੀਤ ਸਿੰਘ ਬੋਲ ਦੋ ਜੀ। ਹਾਂਜੀ ਲਵਪ੍ਰੀਤ ਸਿੰਘ ਜੀ, ਕੀ ਹਾਲ ਚਾਲ ਬ੍ਰਦਰ, ਠੀਕ ਠਾਕ? ਅੰਚਲ ਮੱਟੂ, ਹਾਂਜੀ ਕਿੱਦਾਂ ਵੀਰ? ਵਧੀਆ। ਲਵ you ਹੋ ਗਿਆ ਤੁਹਾਨੂੰ ਸਾਰਿਆਂ ਨੂੰ ਜਿਹੜੇ ਕਮੈਂਟ ਕਰਦੇ ਪਏ ਆ। ਲਵਪ੍ਰੀਤ ਸਿੰਘ ਜੀ ਕਿਹੜੇ ਜ਼ਿਲ੍ਹੇ ਤੋਂ, ਕਿਹੜਾ ਜ਼ਿਲ੍ਹਾ ਆਪਣਾ? ਜ਼ਿਲ੍ਹਾ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਜ਼ਿਲ੍ਹੇ ਤੋਂ। ਵੀਡੀਓ ਨੂੰ ਲਾਈਕ ਵੀ ਕਰਦੇ ਜਾਓ ਚੱਲਦੀ ਚੱਲਦੀ ਨੂੰ, ਤੇ ਨਾਲ ਦੱਸਦੇ ਜਾਓ ਕਿ ਅਸੀਂ ਫਲਾਨੇ ਪਿੰਡ ਤੋਂ ਜੁੜੇ ਹਾਂ ਜਾਂ ਫਲਾਨਾ ਸਾਡਾ ਸ਼ਹਿਰ ਆ। ਲੁਧਿਆਣੇ ਤੋਂ ਦੇਖਦੇ ਪਏ, ਵਾਹ ਜੀ ਵਾਹ। ਅੰਚਲ ਮੱਟੂ ਕਪੂਰਥਲੇ ਤੋਂ ਦੇਖਦੇ ਪਏ, ਵਾਹ ਜੀ ਵਾਹ, ਲਵ you ਹੋ ਗਿਆ ਲੁਧਿਆਣੇ ਵਾਲੇ ਸਾਰੇ ਵੀਰੋ ਭਰਾਵੋ। ਲਵਪ੍ਰੀਤ I love you, Anchal Mattu love you brother, love you. ਮੈਂ ਧੰਨਵਾਦੀ ਹਾਂ ਜਿਹੜੇ ਲਾਈਕ ਕਰਦੇ ਪਏ ਵੀਡੀਓ ਨੂੰ। 78 ਜਾਣੇ ਲਾਈਵ ਦੇਖਦੇ ਪਏ ਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਤੇ ਇਦਾਂ ਹੀ ਕਮੈਂਟ ਜਦੋਂ ਵੀਡੀਓ ਬੰਦ ਹੋਊਗੀ ਉਸ ਤੋਂ ਬਾਅਦ ਕਮੈਂਟ ਕਰਿਓ, ਤੁਹਾਨੂੰ ਰਿਪਲਾਈ ਮੈਂ ਦਊਂਗਾ। ਆਹ ਜਿਹੜੇ ਕਮੈਂਟ ਤੁਸੀਂ ਕਰਦੇ ਪਏ ਆ ਨਾ, ਇਹ YouTube ਜਦੋਂ ਲਾਈਵ ਬੰਦ ਕਰਦੇ ਉਸ ਵੇਲੇ ਉਡਾ ਦਿੰਦੇ ਆ ਕਮੈਂਟ। ਅਸਲੀ ਕਮੈਂਟ ਉਦੋਂ ਹੋਣੇ ਆ ਜਦੋਂ ਮੈਂ ਬੰਦ ਕਰਤੀ ਵੀਡੀਓ, ਉਹਦੇ ਥੱਲੇ ਜਿਹੜੇ ਕਮੈਂਟ ਆਉਣਗੇ ਉਹ ਅਸਲੀ ਕਮੈਂਟ ਹੋਣੇ ਆ। ਅੱਛਾ, ਆਵਾਜ਼ ਵੀ ਕਲੀਅਰ ਆ, ਫੋਟੋ ਵੀ ਕਲੀਅਰ ਆ, ਬਹੁਤ ਬਹੁਤ ਧੰਨਵਾਦ। 93 ਜਾਣੇ ਹੋ ਗਏ ਆ, ਇੰਨਾ ਹੀ ਬਹੁਤ ਆ ਕਿ ਵੀਰ ਭਰਾ ਜਿਹੜੇ ਸਾਡੇ ਨਾਲ ਜੁੜੇ ਆ, ਜੁੜਦੇ ਪਏ ਆ। ਕਮੈਂਟ ਕਰੀ ਜਾਓ ਤੇ ਦੱਸੀ ਜਾਓ ਕਿਹੜੇ ਕਿਹੜੇ ਜ਼ਿਲ੍ਹੇ ਤੇ ਕਿਹੜੇ ਕਿਹੜੇ ਪਿੰਡ ਤੋਂ ਜੁੜੇ ਤੁਸੀਂ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਆਪਣੇ ਮਾਂ ਪਿਓ ਦੀ ਰਿਸਪੈਕਟ ਕਰਿਆ ਕਰੋ। ਜਦੋਂ ਮਾਂ ਪਿਓ ਦੁਨੀਆ ਤੇ ਨਹੀਂ ਨਾ ਰਹਿੰਦਾ, ਉਦੋਂ ਪਤਾ ਲੱਗਦਾ ਮਾਂ ਪਿਓ ਦੀ ਕਦਰ। ਜਦੋਂ ਬੰਦਾ ਜੀਂਦਾ ਆ ਨਾ, ਉਦੋਂ ਕਦਰ ਨਹੀਂ ਆਪਾਂ ਨੂੰ ਪਤਾ ਲੱਗਦੀ। ਜਦੋਂ ਬੰਦਾ ਖਤਮ ਹੋ ਜਾਂਦਾ, ਉਦੋਂ ਕਦਰ ਪਤਾ ਲੱਗਦੀ ਉਹਦੀ ਬੰਦੇ ਦੀ ਕਿ ਹਾਂ, ਕੋਈ ਬੰਦਾ ਸੀਗਾ। 105 ਜਾਣੇ ਹੋ ਗਏ ਆ, ਪਰ ਕਮੈਂਟ ਜਿਹੜੇ ਥੋੜ੍ਹੇ ਥੋੜ੍ਹੇ ਆ ਰਹੇ ਆ। ਕਮੈਂਟ ਕਰੋ ਤੇ ਪਤਾ ਲੱਗੂਗਾ ਨਾ ਕੌਣ ਕਿੱਥੋਂ ਕਿੱਥੋਂ ਜੁੜਿਆ। ਇੱਕ ਵਾਰ ਫੇਰ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ। ਆਹ ਸਾਡੇ ਘਰ ਆ, ਆਹ ਸਾਡੇ ਪੁਰਾਣੇ ਘਰ ਆ। ਇੱਕ ਕਮੈਂਟ ਹੋਰ ਆ ਗਿਆ ਵੀਰ ਦਾ, ਬਰਨਾਲਾ, ਵੀਰ ਬਰਨਾਲੇ ਤੋਂ ਜੁੜਿਆ ਵੀਰ, ਬਰਨਾਲੇ ਵਾਲੇ। ਹਾਂਜੀ, ਬਰਨਾਲੇ ਵਾਲਿਓ, ਕੀ ਹਾਲ ਚਾਲ, ਠੀਕ ਠਾਕ? ਏਦਾਂ ਦੱਸੀ ਜਾਓ ਨਾ ਵੀ ਕਿਹੜਾ ਕਿਹੜਾ ਵੀਰ ਕਿੱਥੋਂ ਕਿੱਥੋਂ ਜੁੜਿਆ, ਫਿਰ ਪਤਾ ਲੱਗਦਾ ਰਹਿੰਦਾ ਆ। ਹੋ ਮਿੱਤਰਾਂ ਦੀ ਮੋਟਰ ਤੇ ਕੱਚ ਦੀ ਗਲਾਸੀ ਖੜਕੇ, ਸ਼ਾਮ ਨੂੰ ਬੁਲਾਉਣੇ ਬੱਕਰੇ ਨੀ ਤੂੰ ਭੰਨਦੇ ਕਬੂਤਰ ਵੜ ਕੇ। ਦਾ Punjabi traveller, hello, love you travel ਵਾਲੇ ਵੀਰ, ਟਰੈਵਲਰ, ਕੀ ਹਾਲ ਚਾਲ ਬ੍ਰਦਰ? ਵੀਡੀਓ ਨੂੰ ਲਾਈਕ ਜ਼ਰੂਰ ਕਰੀ ਜਾਓ, ਇਹਦੇ ਨਾਲ ਫਿਰ ਆਟੋਮੈਟਿਕ ਸ਼ੇਅਰ ਕਰ ਦਿੰਦਾ YouTube video ਅੱਗੇ। ਅਗਰ ਯਾਰ ਪੰਜਾਬੀ ਪੰਜਾਬੀਆਂ ਦੀ ਸਪੋਰਟ ਕਿਉਂ ਨਹੀਂ ਕਰਦੇ, ਮੈਨੂੰ ਇਹ ਹੈਰਾਨੀ ਆ। ਖੰਨਾ, ਖੰਨੇ ਤੋਂ ਦੇਖਦਾ ਪਿਆ ਵੀਰ ਦਾ ਪੰਜਾਬੀ ਟਰੈਵਲਰ ਖੰਨੇ ਤੋਂ, ਮਿਸਟਰ PB1 vlogger Dehradun ਤੋਂ। ਵਾਹ ਜੀ ਵਾਹ, ਵਾਹ ਜੀ ਵਾਹ, ਆਹ ਹੋਈ ਨਾ ਗੱਲ। ਹੁਣ ਇਦਾਂ ਕਮੈਂਟ ਕਰੋ, ਪਤਾ ਲੱਗੇ ਵੀ ਕਿਹੜਾ ਵੀਰ ਕਿੱਥੋਂ ਕਿੱਥੋਂ ਜੁੜਿਆ। ਦੇਹਰਾਦੂਨ, ਗੁੰਨੂ, ਹਾਂਜੀ, ਅਰਮਾਨ ਵਲੌਗ, ਵੈਰੀ ਇੰਪੋਰਟੈਂਟ 13, ਕੀ ਹਾਲ ਹੈ ਬਾਈ? ਵਧੀਆ। ਕੁਰਕਸ਼ੇਤਰ ਤੋਂ ਦੇਖਦਾ ਪਿਆ ਬ੍ਰਦਰ, ਵਾਹ ਜੀ ਵਾਹ। ਗੁੰਨੂ ਕਰਮਾਨ, ਪਰਮਜੀਤ ਸਿੰਘ ਮਹਿਮਦਪੁਰ, ਵਾਹ ਜੀ ਵਾਹ। ਕਰਨ ਮਹਿਮਦਪੁਰ, ਗੁੰਨੂ ਸਹੀ ਮੋੜ, ਸਾਹਿਲ ਮੋੜ, ਹਰਿਆਣਾ ਟੀਟੀ, ਵਾਹ ਜੀ ਵਾਹ, ਵਾਹ ਜੀ ਵਾਹ। ਜਿੰਨੇ ਵੀ ਵੀਰ ਕਮੈਂਟ ਕਰਦੇ ਪਏ ਆ, ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆ ਜਾਓ ਮੇਰੇ ਵੀਰ। ਆਪਾਂ ਬੰਦੇ ਦਿਲ ਦੇ ਜੋ ਦਿਲ 'ਚ ਆ ਉਹ ਮੂੰਹ 'ਚ ਆ, ਮੈਂ ਮੈਂ ਨਹੀਂ ਕਰਦੇ ਆਪਾਂ। ਜਸਵਿੰਦਰ ਕੌਰ, ਮੇਰਾ ਵੀ ਨਾਮ ਜਸਵਿੰਦਰ ਸਿੰਘ ਹੈ ਭੈਣ ਜੀ। ਕਪੂਰਥਲੇ ਤੋਂ ਦੇਖਦੀ ਪਈ ਜਸਵਿੰਦਰ ਕੌਰ।
47 FORA 7 Tejveer, AR Raman vlog Gurdaspur, Sat Sri Akal, Sat Sri Akal brother. ਨਵਾਂ ਸ਼ਹਿਰੀਆ, ਹੈਲੋ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬ੍ਰਦਰ, ਕੀ ਹਾਲ ਆ? ਸੰਦੀਪ ਜੌਨ, ਬਸ ਵਧੀਆ ਸੰਦੀਪ ਜੌਨ ਜੀ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਪੂਰੀ। ਲਈਏ ਛੁੱਟੀਆਂ ਕਿ ਕਰੀਏ ਗੱਲਬਾਤ ਹੋਰ ਥੋੜ੍ਹੀ ਜਿਹੀ? ਲੈਂਦੇ ਹਾਂ ਛੁੱਟੀਆਂ। ਚਲੋ ਜੀ, ਠੀਕ ਹੈ ਮੇਰੇ ਵੀਰ, ਚੜ੍ਹਦੀ ਕਲਾ 'ਚ ਰਹੋ। ਗਲਤੀ ਭੁੱਲ ਚੁੱਕ ਮਾਫੀ, ਫਿਰ ਕਿਸੇ ਦਿਨ ਮਿਲਾਂਗੇ ਲਾਈਵ। ਮੈਂ ਵੀਰ ਜੀ MRPB blogger ਕਹਿੰਦਾ, ਆਪ ਜੀ ਕਿੱਥੋਂ? ਮੈਂ ਜੀ ਤਰਨ ਤਾਰਨ ਤੋਂ। ਰਾਜ, ਰਾਜ ਜੀ, ਕੀ ਹਾਲ ਚਾਲ ਆ? ਚਲੋ ਠੀਕ ਹੈ ਬ੍ਰਦਰ।